ਭਾਈ ਆਪਣਾ ਫਿੱਟ ਫਿੱਟੀਆਂ ਆ ਭੂਤੀਆ ਬੋਰਡ ਦੇ ਥੱਲੇ ਲਾ ਲਿਆ ਟੈਂਟ। ਆ ਆ ਜਾਂਦੀ ਆ ਭਾਈ ਮਾਂ ਉਹਨਾਂ ਦੀ, ਆ ਜਾਂਦੀ ਆ ਭੱਜੀ ਭਾਈ। ਲੈ ਵੀ ਸੱਜਣੋ, ਹੁਣ ਆਪਣਾ ਇੱਕ ਪੈਰ ਹੈਗਾ ਹਰਿਆਣੇ 'ਚ, ਇੱਕ ਪੈਰ ਹੈਗਾ ਪੰਜਾਬ 'ਚ। ਆ ਜਿਹੜੀ ਹਰਿਆਣੇ ਵਾਲੀ ਭਾਖੜਾ ਚੱਲਦੀ ਆ ਆਪਣੀ, ਸੰਗਰੀਆ ਕੰਨੀ ਨੂੰ ਜਾਂਦੀ ਹੈਗੀ, ਚਾਂਦਪੁਰਾ ਹੈੱਡ ਤੋਂ ਆਉਂਦੀ ਹੈਗੀ ਇਹ। ਇੱਥੇ ਬੈਠੇ ਆ ਆਪਾਂ, ਆ ਆਪਣਾ ਘਰੋਂ ਲੰਗਰ ਪੈਕ ਕਰਾਇਆ ਹੋਇਆ, ਹੁਣ ਆਪਾਂ ਖੋਲ ਕੇ ਪੇਟ ਪੂਜਾ ਕਰਾਂਗੇ। ਵਿਊ ਵਧੀਆ ਲੱਗਿਆ, ਇੱਥੇ ਆਪਾਂ ਡੇਰੇ ਲਾ ਲਏ। ਸਾਦਾ ਵਾਂਗੂ ਜਿੱਥੇ ਜੀ ਕੀਤਾ ਝੋਲਾ ਆਪਦਾ ਖੋਲ ਲੈਣਾ ਹੈਗਾ ਕਿ ਨਹੀਂ? ਆਪਾਂ ਕਿਸੇ ਸਮੇਂ ਦੇ ਮੁਹਤਾਜ ਤਾਂ ਹੈ ਨਹੀਂ ਬੰਨਣ ਦੇ, ਕਿ ਨਹੀਂ, ਵੀ ਉੱਥੇ ਜਾ ਕੇ ਰੁਕਣਾ, ਉੱਥੇ ਰੁਕਣਾ।
ਉਹ ਤਾਂ ਆਪਣਾ
ਜਿੱਥੇ
ਮੁਹਤਾਜ ਹੋਣਾ
ਰੂਹ ਮੰਨੀ ਉੱਥੇ ਪਟਾਰਾ ਖੋਲ ਲੈਣਾ ਫੱਕਰਾਂ ਵਾਂਗੂ, ਕਿ ਨਹੀਂ? ਲੈ ਵੀ ਹੁਣ ਛਕਾਂਗੇ ਪ੍ਰਸਾਦੇ, ਐਨ ਤਸੱਲੀ ਕਰ ਲਾਂਗੇ। ਕਿਰਾਂ ਪਾਣੀ ਦੇਖੋ ਨੀਲਾ ਨੀਲਾ, ਨਜ਼ਾਰਾ ਆਈ ਜਾਂਦਾ ਪੂਰਾ। ਹਲਕੀ ਹਲਕੀ ਦਰਖਤਾਂ ਵਿੱਚੋਂ ਧੁੱਪ ਪੈਂਦੀ ਆ, ਥੋੜੇ ਥੋੜੇ ਬੱਦਲ ਆ। ਇਦੋਂ ਬਾਅਦ ਚ ਤਾਂ ਤੁਹਾਨੂੰ ਭੁੱਬਲ ਦਿਖਾਵਾਂਗੇ ਪੂਰੀ ਐਨ ਭੁੱਬਲ ਟਿੱਬੇ। ਚਲੋ ਵੀ ਛਕ ਲਈ ਆਪਾਂ ਲੰਗਰ ਹੁਣ। ਜੁੜੇ ਰਹੋ ਤੁਸੀਂ ਨਾਲ ਜਮਾ ਸਾਡੇ ਪਾਸ ਜੁੜੇ ਰਹੋ, ਕਿ ਨਹੀਂ? ਜਾਂ ਦੇਖਣੀਆਂ ਨੇ ਸਾਡੇ ਰੰਗ ਤਮਾਸ਼ੇ ਦੇਖਣੇ ਨੇ, ਜੁੜੇ ਰਹੋ ਬਸ ਤੁਸੀਂ ਨਾਲ। ਲੈ ਵੀ ਪਿਆਰਿਓ, ਇਧਰੋਂ ਤਾਊ ਬੈਠਾ ਹੁੱਕਾ ਲਈ ਆਪਦੇ ਖੇਤ 'ਚ। ਇਹ ਤੁਸੀਂ ਦੇਖ ਕੇ ਪਹਿਲੀ ਨਜ਼ਰ 'ਚ ਹੀ ਦੱਸ ਦੋਗੇ ਵੀ ਭਾਈ ਇਹ ਖੇਤ ਹੋਊ ਹਰਿਆਣੇ ਦਾ। ਬਾਕੀ ਇੱਕ ਹੋਰ ਪਛਾਣ ਆ ਵੱਡੀ ਆ, ਜਿਹੜੇ ਤੁਹਾਨੂੰ ਸਾਹਮਣੇ ਸਰੋਂ ਦੇ ਫੁੱਲ ਪੀਲੇ ਪੀਲੇ ਨਾ ਸ਼ਾਨਦਾਰ ਖੇਤ ਨਜ਼ਰ ਆਉਂਦੇ ਆ। ਇਹ ਹੁਣ ਆਪਾਂ ਸਰਸੇ ਦੇ ਉਤਲੀ ਸਾਈਡ ਆ, ਭਾਦਰੇ ਵਾਲੇ ਰੋਡ ਤੇ ਆ, ਨਹਿਰ ਦੇ ਕੋਲੇ। ਆਹ ਦੇਖੋ, ਇੱਕ ਇਹਨਾਂ ਦੀ ਖੂਬੀ ਆ ਵੀ ਇੱਥੇ ਸਰੋਂ ਦੀ ਕਾਸ਼ਤ ਬਹੁਤ ਜ਼ਿਆਦਾ ਹੁੰਦੀ ਆ ਇਹ ਖੇਤਰ 'ਚ। ਸਰੋਂ ਦੇ ਖੇਤ ਬਹੁਤ ਜ਼ਿਆਦੇ ਨੇ। ਕਣਕ ਵੀ ਹੈਗੀ ਆ, ਕਣਕ ਆਪਣੇ ਲੌ ਦੀ ਹੋਈ ਆ, ਪਰ ਸਰੋਂ ਦੇਖਣ ਨੂੰ ਬਹੁਤ ਮਿਲੀ ਆ, ਪਿੱਛੇ ਵੀ ਬਹੁਤ ਜ਼ਿਆਦਾ ਮਿਲੇ ਆ ਖੇਤ ਸਰੋਂ ਦੇ। ਤੇ ਬਸ ਇਹ ਤੁਸੀਂ ਮੰਨ ਲਓ ਵੀ ਰਾਜਸਥਾਨ ਦੇ ਬਾਰਡਰ ਤੇ ਹੀ ਆ ਕੰਮ, ਥੋੜੀ ਦੂਰ ਰਾਜਸਥਾਨ ਸ਼ੁਰੂ ਹੋ ਜਾਊਗਾ। ਬਾਕੀ ਉੱਧਰ ਜਾ ਕੇ ਤੁਹਾਨੂੰ ਦਿਖਾਵਾਂਗੇ ਕੀ ਗੱਲਬਾਤ ਆ। ਆਹ ਦੇਖੋ ਤੁਸੀਂ ਬਣਾਇਆ ਹੋਇਆ, ਕਿਸੇ ਸ਼ੌਂਕੀਆ ਦਾ ਬਣਾਇਆ ਹੋਇਆ ਬੰਦੇ ਦਾ, ਪਰ ਸ਼ੌਂਕ ਥੋੜਾ ਜਿਹਾ ਭੈੜਾ ਹੀ ਰੱਖਦੇ ਨੇ ਇਹ। ਠਾਠ ਆਏ ਕਹਿੰਦੇ ਨੇ ਸਾਡੀ ਵੀ ਹੁੱਕੇ ਨਾਲ ਠਾਠ ਆ। ਲਓ ਜੀ ਦੇਖੋ, ਇੱਧਰ ਆਪਣਾ ਫਿੱਟ ਫਿਟੀਆ ਖੜਾ ਹੈਗਾ।
ਲੈ ਵੀ ਸੱਜਣੋ, ਰਾਜਸਥਾਨ 'ਚ ਤੁਹਾਡਾ ਸਵਾਗਤ ਆ। ਬਾਲ ਬਰੋਲਾ ਦੇਖੋ, ਆਪਣੇ ਹੁੰਦਾ ਜਾਣੀ ਦੀ ਇਹ ਜੂ- ਜੂਨ ਦੇ ਮਹੀਨੇ, ਅਪ੍ਰੈਲ ਦੇ ਮਹੀਨੇ। ਇੱਥੇ ਦੇਖ ਲਓ ਹੁਣ, ਇਹ ਬਹੁਤ ਟਾਈਮ ਦਾ ਚੱਲਦਾ ਇੱਥੇ, ਬਹੁਤ ਗਾਹ ਪਾ ਕੇ ਗਿਆ ਇਹ ਇੱਥੇ ਇਹ। ਅਸੀਂ ਕਿਹਾ ਵੀ ਚੱਲ ਰੋਕ ਕੇ ਦਿਖਾਉਂਦੇ ਆ। ਆਹ ਦੇਖੋ ਭਾਈ, ਸਵਾਗਤ ਆ ਤੁਹਾਡਾ ਰਾਜਸਥਾਨ 'ਚ। ਤੁਸੀਂ ਐ ਦੇਖੋ ਵੀ ਆ ਉਵੇਂ ਹੀ ਕਈ ਕਿੱਲਿਆਂ ਦਾ ਪਲਾਟ ਆ, ਉਵੇਂ ਹੀ ਉੱਚੀ ਨੀਵੀਂ ਥਾਂ 'ਚ ਉਵੇਂ ਹੀ ਆਲੇ ਕੱਢੇ ਪਏ ਆ। ਮੇਰੇ ਹਿਸਾਬ ਨਾਲ ਇਹ ਸੋਲੇ ਬੀਜੇ ਹੋਏ ਆ ਭਾਈ, ਸੋਲੂਆ। ਆਹ ਦੇਖੋ ਦੂਰ ਤੱਕ ਆ ਟਿੱਬਿਆਂ ਦੇ ਉੱਤੇ ਹੀ, ਆਹ ਦੇਖੋ ਟਿੱਬਿਆਂ ਦੇ ਉੱਤੇ ਉਵੇਂ ਹੀ ਬਸ। ਪਾਣੀ ਦਾ ਤਾਂ ਪ੍ਰਬੰਧ ਕੀ ਹੋਊ ਇੱਥੇ, ਤੁਹਾਨੂੰ ਪਤਾ ਬਾਰਸ ਵਾਲਾ ਹੀ ਖੇਤ ਆ ਇਹ। ਬਸ ਉਵੇਂ ਹੀ ਕੱਢੇ ਪਏ ਆ ਵੀ ਰੱਬ ਆਸਰੀ ਆ। ਇਹਨੂੰ ਕਹਿੰਦੇ ਹੁੰਦੇ ਆ ਕੁਦਰਤੀ ਖੇਤੀ ਅਸਲੀ, ਵੀ ਕੁਦਰਤ ਨੇ ਕਰ ਦੇਣੀ ਆ ਜਿਹੜੀ ਉਹੀ ਆ। ਆਹ ਦੇਖੋ ਦੂਰ ਤੱਕ ਆ ਇਹ, ਘੱਟੋ ਘੱਟ ਘੱਟੋ ਘੱਟ ਇਹ ਪੰਜਾਹ ਸੱਠ ਕਿੱਲਿਆਂ ਦਾ ਪਲਾਟ ਆ ਜਾਣੀ ਦੀ। ਉਹ ਪਰਾਂ ਜਾ ਕੇ ਕਣਕ ਆ ਕਾਫੀ ਦੂਰ। ਇੱਕ ਅਸੀਂ ਦੇਖਦੇ ਆਉਂਦੇ ਆਂਗੇ ਆਪਣੇ ਸਰਸੇ ਤੋਂ ਬਾਅਦ ਹੀ ਜਿਹੜਾ ਆਹ ਵਾਲੀ ਆਹ ਆਹ ਸਤਰੀਆਂ ਜੀਆਂ ਬਹੁਤ ਬਣੀਆਂ ਹੋਈਆਂ ਨੇ ਦੋਨੇ ਸਾਈਡ ਹੀ। ਇਹ ਹੁਣ ਇੱਥੋਂ ਭਾਈ ਕੋਈ ਲੋਕਲ ਹੀ ਦੱਸੂਗਾ, ਕੋਈ ਬੰਦਾ ਮਿਲਿਆ ਨਹੀਂ ਸਾਨੂੰ ਕੋਈ। ਜਦੋਂ ਲੋਕਲ ਮਿਲ ਗਿਆ ਬੰਦਾ, ਉਹ ਤੋਂ ਪੁੱਛਾਂਗੇ ਵੀ ਭਾਈ ਇਹ ਕੀ ਗੱਲਬਾਤ ਆ। ਆ ਖੜਾ ਮੁਹੰਮਦ, ਰੀਲ ਰੂਲ ਬਣਾਈ ਜਾਂਦਾ ਭਾਈ। ਭਾਈ ਆਪਾਂਗੇ ਰੇਤੇ ਦੇ ਵਿੱਚ ਐਸੀ ਤੈਸੀ ਹੋਈ ਹੋਈ ਆ ਹਲੇ। ਜਾਣੀ ਦੀ ਵਧੀਆ, ਜਾਣੀ ਦੀ ਸਾਡਾ ਵਧੀਆ ਚਾਅ ਲੈ ਗਿਆ, ਇੰਨੇ ਕੁ ਸਫ਼ਰ 'ਚ ਹੀ ਚਾਅ ਲੈ ਗਿਆ। ਆਹ ਦੇਖ ਲਓ ਭਾਈ ਕੰਡੇ, ਪੂਰਾ ਰਾਜਸਥਾਨ ਵਾਲਾ ਫੀਲ ਆ ਗਿਆ ਜਾਣੀ ਦੀ। ਇਹ ਜ਼ਿਲ੍ਹਾ ਹਨੂਮਾਨਗੜ੍ਹ ਆ, ਭਾਦਰੇ ਵਾਲਾ ਰੋਡ ਆ, ਭਾਦਰੇ ਦੇ ਲਾਗੇ ਹੀ ਪਹੁੰਚ ਗਿਆ। ਜਵਾਨ ਹੁਣ ਥੋੜਾ ਜਿਹਾ ਜਿਵੇਂ ਜਿਵੇਂ ਟਿੱਬੇ ਰੁੱਖੇ ਹੋਈ ਜਾਂਦੇ ਨੇ, ਉਵੇਂ ਉਵੇਂ ਰੁੱਖਾ ਹੋਈ ਜਾਂਦਾਗਾ। ਪਹਿਲਾਂ ਤਾਂ ਸੱਜਣੋ ਭਾਈ ਸਾਹਿਬ ਆਪਾਂ ਦੇਖੀਆਂ ਸੀ ਟਿੱਬੀਆਂ, ਆ ਆਏ ਆ ਜਾਣੀ ਦੀ ਟਿੱਬੇ।
ਬਹੁਤ ਲੰਬੇ ਲੰਬੇ।
ਇਹ ਜਾਣੀ ਦੀ
ਫਸਲ ਫਿਰ ਵੀ ਲਾਈ ਹੋਈ ਆ।
ਹਾਂ, ਤੁਸੀਂ ਕਹਿ ਸਕਦੇ ਹੋ ਵੀ ਇਹ ਤਾਂ ਮਹਾ ਟਿੱਬਾ ਹੀ ਆ ਜਾਣੀ ਦੀ ਆ।
ਇੱਕ ਗੱਲ ਲਈ ਨਾ
ਇੱਧਰ ਨੂੰ ਬਹੁਤ ਦੂਰ ਤੱਕ ਆ ਇਹ, ਬਹੁਤ ਦੂਰ ਤੱਕ।
ਤੱਕ ਆ ਮਗਰੋਂ ਤਾਂ ਹੀ।
ਆ ਜਾਣੀ ਦੀ ਉਧਰੋਂ ਐ ਚੜਾਈ ਜੀ ਆਈ ਆ ਇੱਧਰ ਨੂੰ, ਫੇਰ ਉਤਰਾਈ ਜੀ ਆ ਗਈ ਹੁਣ, ਉਹ ਫੇਰ ਗਾਹਾਂ ਆ ਗਿਆ, ਉਹ ਫੇਰ ਚੜਾਈ ਜੀ ਆ ਉਹਦੇ ਉੱਥੇ। ਜਾਣੀ ਦੀ ਟਿੱਬੇ ਟਿੱਬੇ ਨੇ ਬੀਜਿਆ ਹੋਇਆ ਕੁਛ ਨਾ ਕੁਛ। ਵਿੱਚ ਜਿਹੜੀ ਸਾਤਰੀ ਜੀ ਦੀ ਗੱਲ ਕਰਦੇ ਸੀ, ਉਹ ਮੇਰੇ ਹਿਸਾਬ ਨਾਲ ਇਹ ਪੂਜਦੇ ਪਾਜਦੇ ਆਪਦੇ ਦੇਵੀ ਦੇਵਤੇ ਨੂੰ ਜਾਂ ਵੱਡੇ ਵਡੇਰਿਆਂ ਦੀ ਖਾਤਰ ਬਣਾਉਂਦੇ ਆ। ਹਾਂ, ਗੋਲ ਜੀ ਬਣਾਈ ਹੁੰਦੀ ਆ ਜਿਹੜੀ ਛਾਤਰੀ ਜੀ।
ਗੋਲ ਜੀ ਆਉਂਦੀ ਆ।
ਉਹ ਆਪ ਹੀ ਅੰਦਾਜ਼ਾ ਲਾਇਆ, ਇੱਕ ਦੋ ਬੰਦਿਆਂ ਨੂੰ ਪੁੱਛਿਆ ਸੀ, ਬੰਦੇ ਵਿੱਚ ਡੱਲ ਜੇ ਬਹੁਤ ਨੇ ਇੱਥੇ, ਜਾਂ ਥੋੜੇ ਸ਼ਰਮੀਲੇ ਜੇ ਕਹਿ ਲਓ ਵੀ ਗੱਲ ਕਰਨੀ ਘੱਟ ਪਸੰਦ ਕਰਦੇ ਆ।
ਵੈਸੇ ਹੀ ਪੁੱਛਿਆ ਸੀ, ਉਹ ਕੈਮਰਾ ਤਾਂ ਆਪਾਂ ਵੀ ਨਹੀਂ ਖੋਲਿਆ। ਜੇ ਕਹੋਗੇ ਵੀ ਕੈਮਰਾ ਖੋਲ ਕੇ ਤਾਂ ਫਿਰ ਕੀ ਗੱਲ ਕਰਨੀ ਆ ਅਗਲੇ ਨੇ। ਜਾਣੀ ਦੀ ਵੈਸੇ ਆਹ ਟਿੱਬਿਆਂ ਨੂੰ ਸਾਰਿਆਂ ਨੂੰ ਵਾਢਾ ਲੱਗਿਆ ਹੋਇਆ, ਇਹ ਖਾਤਮ ਹੀ ਹੋ ਰਹੇ ਨੇ, ਮਾਈਨਿੰਗ ਚੱਲ ਰਹੀ ਆ। ਉਹ ਦੇਖੋ ਦੂਰ, ਉਹ ਦੇਖੋ, ਆਹ ਦੇਖੋ ਇੱਥੇ ਕੁਝ ਭੱਜਿਆ ਫਿਰਦਾ, ਉਹ ਦੇਖੋ, ਆਹ ਦੇਖੋ, ਆਹ ਖੜੇ ਦੇਖਦੇ ਹੋਣਗੇ, ਉਹਦੇ ਉਹਦੇ ਜਾਨਵਰ, ਆਹ ਦੇ ਆਹ ਦੇ ਆਹ ਦੇ ਜਾਂਦੇ ਭੱਜੇ। ਉਹ ਬਹੁਤ ਦੂਰ ਨੇ ਇਹ ਭਾਊ, ਬਹੁਤ ਦੂਰ ਨੇ ਇਹ, ਬਹੁਤ ਦੂਰ ਨੇ ਇਹ। ਉਹ ਜਾਂਦੀ ਆ ਡਾਰ ਭੱਜੀ, ਉਹ ਜਾਂਦੀ ਆ ਭੱਜੀ ਡਾਰ ਭਾਈ। ਨਿੱਕੇ ਨਿੱਕੇ ਬੱਚੇ ਜੇ ਹਿਰਨ ਹੁਰਨ ਜਿਹਦੇ। ਆ ਆ ਜਾਂਦੀ ਆ ਭਾਈ ਮਾਂ ਉਹਨਾਂ ਦੀ, ਆ ਜਾਂਦੀ ਆ ਭੱਜੀ ਭਾਈ। ਉਹ ਜਾਂਦੇ ਆ ਪਿੱਛੇ ਲੇਲੇ, ਹਾਂ ਉਹੀ ਦਿਖਾ ਰਿਹਾ ਭਾਈ। ਉਹ ਜਾਂਦੀ ਉਹਨਾਂ ਦੀ ਮਾਂ ਭੱਜੀ ਆ ਪਿੱਛੇ ਲੇਲੇ। ਜਾਣੀ ਅੱਜ ਤੀਜੀ ਸਟੇਟ 'ਚ ਵੜ ਗਏ ਆਪਾਂ, ਪੰਜਾਬ ਤੋਂ ਹਰਿਆਣੇ ਵੜੇ, ਹਰਿਆਣੇ ਤੋਂ ਆ ਤੀਜੀ ਸਟੇਟ 'ਚ ਵੜ ਗਏ। ਹੁਣ ਆਪਾਂ ਜਾ ਰਹੇ ਹਾਂ ਸਿੱਧਮੁਖ ਪਹੁੰਚ ਗਏ। ਸਿੱਧਮੁਖ ਆ ਸ਼ਹਿਰ ਦਾ ਨਾਮ। ਤਕਰੀਬਨ ਸਾਢੇ ਤਿੰਨ ਸੌ ਕਿਲੋਮੀਟਰ ਆਪਾਂ ਸਫ਼ਰ, ਤਿੰਨ ਸੌ ਕਿਲੋਮੀਟਰ ਤਕਰੀਬਨ ਸਫ਼ਰ ਕਰ ਲਿਆ ਆਪਾਂ। ਆਹ ਭੂੰਕਾਂ ਹੀ ਬਹੁਤ ਚੱਲਦੀਆਂ ਨੇ ਚਾਰੇ ਵਾਲੀਆਂ, ਇੱਥੇ ਬਾਹਲੀਆਂ ਜ਼ਿਆਦਾ ਚੱਲਦੀਆਂ ਨੇ ਗੱਡੀਆਂ ਜੀਆਂ ਇਹ। ਬਾਕੀ ਜਿੱਥੇ ਲੋਟ ਲੱਗਿਆ ਆਪਾਂ ਤੰਬੂ ਗੱਡ ਦੇਣਾ ਉੱਥੇ। ਹੁਣ ਥੋੜਾ ਗਾਹਾਂ ਚੱਲੀਏ, ਹੱਡ ਲਵੇ ਉਹ ਸਿਸਟਮ ਨਹੀਂ ਹੈਗਾ ਜਿਹੜਾ ਐ ਲਾ ਕੇ ਹੈਲਮਟ ਤੇ ਵੀਡੀਓ ਬਣਦੀ ਆ ਨਾ, ਅਸੀਂ ਐ ਰੋਕ ਕੇ ਬਣਾਉਣੀ ਪੈਂਦੀ ਆ ਸਾਨੂੰ। ਕਈ ਵਾਰੀ ਨਜ਼ਾਰੇ ਇਹੋ ਜਿਹੇ ਹੁੰਦੇ ਆ ਵੀ ਦਿਖਾਉਣਾ ਚਾਹੁੰਦੇ ਆ, ਪਰ ਉੱਥੇ ਰੋਕਣ ਵਾਲੀ ਜਗ੍ਹਾ ਨਹੀਂ ਹੁੰਦੀ ਹੈਗੀ। ਆਹ ਲੱਗਿਆ ਵੀ ਆ ਰੋਕੀ ਆ, ਭੱਜੋ ਭਾਜ ਕਰਨਾ ਕੀ ਆਪਾਂ। ਆਹ ਬੰਦਾ ਪੈ ਗਿਆ ਹੁਣ ਡਾਊਨ ਥੋੜਾ ਜਿਹਾ ਆਪਣਾ, ਇਹਨੂੰ ਪੰਜੀਰੀ ਪੰਜੂਰੀ ਖਵਾਉਣੇ ਆ ਰਾਜਸਥਾਨ ਵਾਲੀ ਇੱਥੇ, ਫੇਰ ਇਹ ਕੋਈ ਬੜਕ ਬੁੜਕ ਮਾਰੂ। ਕਿਉਂ ਜਵਾਨ, ਪੰਜੀਰੀ ਖਵਾਈਏ ਫਿਰ ਤੈਨੂੰ?
ਪੰਜੀਰੀ ਖਾਣੀ ਆ, ਪੰਜੀਰੀ ਬਿਨਾਂ ਕਿੱਥੋਂ ਵਰਦਾ।
ਤੈਨੂੰ ਪੰਜੀਰੀ ਪੰਜੂਰੀ ਖਵਾਉਣੇ ਆ, ਫੇਰ ਤੈਂ ਬੜਕ ਮਾਰਨੀ ਆ ਚੋਬਰਾ।
ਸਹੀ ਆ।
ਦੇਖ ਨਿਹਾਰ ਇਹਨਾਂ ਨੂੰ ਥੋੜਾ ਜਿਹਾ, ਆ ਬੀਆਬਾਨ ਨੂੰ ਥੋੜਾ ਨਿਹਾਰ ਇਹਨੂੰ ਥੋੜਾ ਜਿਹਾ, ਆ ਟਿੱਬਿਆਂ ਨੂੰ।
ਇਹਨਾਂ ਨੂੰ ਇਹਨੂੰ ਦੇਖਣਾ ਪੈਣਾ।
ਪਹਾੜ ਤਾਂ ਬਹੁਤ ਨਿਹਾਰ ਲਿਆ ਆਪਾਂ। ਭਾਈ ਸਾਡੀਆਂ ਸਾਈਕਲਾਂ ਨੇ, ਸਾਈਕਲਾਂ ਤਾਂ ਨਹਾਉਣ ਵਾਲੀਆਂ ਹੋਈਆਂ ਪਈਆਂ, ਸਾਈਕਲਾਂ ਤਾਂ ਜਾਣੀ ਨਹਾਉਣ ਵਾਲੀਆਂ ਹੋਈਆਂ ਪਈਆਂ ਨੇਗੀਆਂ।
ਨਹਾਉਣ ਵਾਲੀ ਹੋਈ, ਪਰ ਹੁਣ ਕੀ ਕਰੀਏ, ਇਹ ਤਾਂ ਫਿਰ ਐਂ ਹੋ ਜਾਣਾ ਫਿਰ ਆਪਾਂ ਪੰਦਰਾਂ ਮਿੰਟ ਨੂੰ ਐਂ ਹੋ ਜਾਣਾ।
ਹਾਂ ਯਾਰ, ਨਹਾਉਣਾ ਤਾਂ ਨਹਾਉਂਦੇ ਤਾਂ ਰਹਿਣੀ ਆਪਾਂ, ਘਰੇ ਵੀ ਨਹਾਉਣੀ ਆ।
ਆਪਾਂ ਮੂੰਹ ਮੂੰਹ ਧੋ ਕੇ ਤਾਂ ਆਏ ਆ ਪੰਦਰਾਂ ਮਿੰਟ ਪਹਿਲਾਂ, ਪਰ ਵਿਊ ਦੇਖ ਲੈ ਵੀ, ਵਿਊ ਦੇਖ, ਇਹੋ ਜਿਹਾ ਵਿਊ ਨਹੀਂ ਹੈਗਾ।
ਹਾਂ ਹਾਂ, ਜਾਣੀ ਦੀ ਜਾਣਾ ਦੂਰ ਆ, ਨਹੀਂ ਤੰਬੂ ਤਾਂ ਉਰੇ ਹੀ ਕੱਟਦੇ ਅੱਜ ਰਾਤ ਨੂੰ ਹੈ।
ਉਰੇ ਹੀ ਕੱਢਦੇ। ਸਹੀ ਗੱਲ ਆ, ਕਿੰਨਾ ਵਧੀਆ ਗੱਲ ਆ, ਇੱਥੇ ਕਦੇ ਲਾ ਲਓ।
ਆਹ ਰੇਲ ਦੀ ਲਾਈਨ ਲੰਘਦੀ ਆ, ਇਹਦੇ ਉੱਤੇ ਫਲਾਈਓਵਰ ਬਣਿਆ ਹੋਇਆ, ਇੱਥੋਂ ਵਧੀਆ ਵਿਊ ਦਿਖਦਾਗਾ। ਆਹ ਦੇਖੋ ਜਾਣੀ ਦੀ ਛੋਲੇ ਹੀ ਛੋਲੇ ਬੀਜੇ ਪਏ ਆ, ਚਣੇ ਹੀ ਚਣੇ। ਆ ਸਾਹਮਣੇ ਸਿੱਧਮੁਖ ਸ਼ਹਿਰ ਆ ਗਿਆ। ਇਹ ਕੋਈ ਪਹਾੜੀਆਂ ਨਹੀਂ ਹੈਗੀਆਂ, ਟਿੱਬੇ ਟਿੱਬੇ ਨੇ ਇਹ, ਟਿੱਬੇ ਹੀ ਟਿੱਬੇ ਨੇ, ਬੀਆਬਾਨ ਪਿਆਗਾ, ਪਰ ਕਬਜ਼ੇ ਵਾਲੇ ਟਿੱਬੇ ਨੇ ਇਹ, ਐਵੇਂ ਨਹੀਂ ਹੈਗੇ ਉਹੀ ਵੀ ਛੱਡੇ ਹੋਏ ਲਾਪਤਾ ਬੇਮਾਲਕੀ ਜ਼ਮੀਨ ਹੀ ਨਹੀਂ ਹੈਗੀ, ਮਾਲਕੀ ਜ਼ਮੀਨਾਂ ਨੇ ਇਹ ਸਾਰੀਆਂ। ਆਹ ਦੇਖੋ ਇੱਧਰ ਨੂੰ ਤਾਂ ਆਹ ਬਹੁਤ ਬੜੀ ਉੱਚੇ ਟਿੱਬੇ ਦੀ ਲੜੀ ਆ। ਬਾਕੀ ਹੁਣ ਤੁਹਾਨੂੰ ਜਾ ਕੇ ਕਿਤੇ ਹੋਰ ਕੋਈ ਨਜ਼ਾਰੇਦਾਰ ਦ੍ਰਿਸ਼ ਦਿਖਾਵਾਂਗੇ। ਤੁਸੀਂ ਕਹੋਗੇ ਟਿੱਬੇ ਹੀ ਦਿਖਾਈ ਜਾਂਦੇ ਨੇਗੇ, ਹੈਂ? ਤੁਸੀਂ ਵੀ ਕਹਿਣਾ ਵੀ ਟਿੱਬੇ ਹੀ ਦਿਖਾਈ ਜਾਂਦੇ ਆ, ਹੁਣ ਕੋਈ ਰੋਚਕ ਜਿਹੀ ਚੀਜ਼ ਦਿਖਾਵਾਂਗੇ ਕਿ ਨਹੀਂ?
ਹੁਣ ਤਾਂ ਅੱਗੇ
ਹੁਣ ਤਾਂ ਉਹੀ ਪੰਜੀਰੀ ਦਿਖਾਵਾਂਗੇ ਰਾਜਸਥਾਨ ਵਾਲੀ ਤੁਹਾਨੂੰ।
ਪੰਜੀਰੀ ਦਿਖਾਵਾਂਗੇ, ਅਰਾਵਲੀ ਦਿਖਾਵਾਂਗੇ, ਉਹ ਤੋਂ ਬਾਅਦ ਪੰਜੀਰੀ।
ਹਾਂ ਹਾਂ, ਚੱਲ ਵੀ ਜਵਾਨ, ਬੈਠ ਘੋੜੇ ਤੇ ਫਿੱਟ ਫਿੱਟੀਏ ਤੇ ਆਪਣੇ ਤੇ ਕਿਰਾਂ ਗਾਹਾਂ ਨੂੰ ਚੱਲੀਏ, ਰਾਜਗੜ੍ਹ ਲਾਈਏ ਗੱਡੀ ਆਪਣੀ।
ਚੱਲੀਏ, ਚੱਲ ਰਾਜਗੜ੍ਹ ਬੰਨੀ ਨੂੰ ਫਿਰ।
ਲੈ ਵੀ ਇੱਥੇ ਚਾਹ ਪਾਣੀ ਪੀ ਲਿਆ ਆਪਾਂ, ਮੰਡਰੇਲਾ ਕੋਲੇ ਪਹੁੰਚ ਗਏ। ਆ ਆਪਣੇ ਪੰਜਾਬੀ ਭਾਈ ਮਿਲ ਗਏ, ਆ ਹਰਿਆਣੇ ਤੋਂ ਆ ਬਾਈ। ਆ ਆਪਣਾ ਬਾਈ, ਇਹਨੇ ਚਾਹ ਪਿਆਈ ਆ, ਮੇਲੇ ਗੇਲੇ ਹੋ ਗਏ ਆਪਣੇ। ਹੁਣ ਆਪਾਂ ਮਿਲਦੇ ਆ ਗਾਹਾਂ ਕਿਤੇ ਹੋਰ। ਠੀਕ ਆ ਵੀਰੇ, ਚਲੋ ਵੀ ਸੱਜਣੋ ਪਿਆਰਿਓ ਭਾਈ, ਬਹੁਤ ਮੁਸ਼ੱਕਤ ਤੋਂ ਬਾਅਦ jhunjhunu ਸ਼ਹਿਰ ਪਹੁੰਚੇ।
ਓਕੇ ਜੀ।
jhunjhunu ਕਾਹਦਾ, ਇਹ ਸਾਡਾ jhunjhunu ਆ। ਬਹੁਤ ਮੁਸ਼ੱਕਤ ਬਾਅਦ ਆ ਦੇਖੋ ਭੂਤੀਆ ਬੋਰਡ ਥੱਲੇ ਆਪਾਂ ਟੈਂਟ ਲਾ ਲਿਆ ਭਾਈ।
ਜਗ੍ਹਾ ਹੀ ਨਹੀਂ ਮਿਲੀ ਪੈਣ ਨੂੰ, ਜਗ੍ਹਾ ਹੀ ਨਹੀਂ ਮਿਲੀ ਕਿ ਪੈਣ।
ਠੀਕ ਆ, ਦੇਖੋ ਆ ਖੁੱਲੀ ਪਾਰਕਿੰਗ ਦੇ ਵਿੱਚ, ਅੱਡੀ ਦੇ ਵਿੱਚ ਉਹ ਸਾਈਡਾਂ ਜਾਣਦੀ, ਇੰਨੇ ਸੋਹਣੇ ਇੰਨੇ ਸੁਭਾਅ ਵਾਲੇ ਲੋਕ ਨੇ। ਸਾਰੇ ਸ਼ਹਿਰ 'ਚ ਸਾਡੀਆਂ ਸ਼ਕਲਾਂ ਦੇਖ ਕੇ ਕਿਸੇ ਨੇ ਟੈਂਟ ਨਹੀਂ ਲਾਉਣ ਦਿੱਤਾ ਹੈ। ਜਾਂ ਤਾਂ ਸੋਹਣੇ ਆਪਣੀਆਂ ਸ਼ਕਲਾਂ ਹੀ ਇਹੋ ਜਿਹੀਆਂ ਨੇ ਹੈ, ਜਾਂ ਫਿਰ ਭਾਈ ਇਹ ਲੋਕ ਇਹੋ ਜਿਹੇ ਨੇ ਹੈ।
ਉਹੀ ਤਾਂ ਗੱਲ ਆ, ਦੋ ਚੀਜ਼ਾਂ ਹੀ ਹੋ ਸਕਦੀਆਂ ਨੇ।
ਦੋਨਾਂ ਚੋਂ ਇੱਕ ਚੀਜ਼ ਹੋ ਸਕਦੀ ਆ, ਦੋਨੇ ਹੀ ਆਪਾਂ ਮੰਨਣ ਨੂੰ ਤਿਆਰ ਆ ਕਿ ਨਹੀਂ?
ਹੂੰ
ਆਹ ਖੜਾ ਭਾਈ ਆਪਣਾ ਫਿੱਟ ਫਿੱਟੀਆ ਆ, ਭੂਤੀਆ ਬੋਰਡ ਦੇ ਥੱਲੇ ਲਾ ਲਿਆ ਟੈਂਟ। ਸਾਨੂੰ ਇਹ ਗੱਲ ਵੀ ਲਾਹੇ ਦੀ ਹੋਈ ਲੱਗਦੀ ਆ ਕਿ ਨਹੀਂ? ਇਹੀ ਆਪਾਂ ਸਹਿਣ ਆਏ ਸੀ ਇੱਥੇ ਭਾਈ। ਇੱਥੇ ਸਮਾਪਤੀ ਆ ਅੱਜ ਦੇ ਬਲੌਗ ਦੀ ਸਾਡੀ, ਕਿ ਨਹੀਂ?
ਬਾਕੀ ਫਿਰ ਦੇਖਦੇ ਆ ਸੁਬਾਹ ਉੱਠ ਕੇ।
ਬਾਕੀ ਕੱਲ ਨੂੰ ਕਾਰਨਾਮਾ ਕਰਾਂਗੇ ਕੋਈ, ਹੋ ਸਕਦਾ ਕੱਲ ਨੂੰ ਇਦੋਂ ਵੀ ਖੰਡਰ 'ਚ ਰਹੀਏ, ਕਿ ਨਹੀਂ?
ਸਹੀ ਆ ਬਸ। ਆਪਣਾ ਕੀ ਆ ਯਾਰ,
ਵੀ ਸਤਿ ਸ੍ਰੀ ਅਕਾਲ ਭਾਈ ਜੁੜਨ ਵਾਲੇ ਨੂੰ ਜਿਹੜਾ ਵੀਡੀਓ ਦੇਖਣ ਲੱਗਿਆ। ਆ ਆਪਣਾ ਤੰਬੂ ਲਾਇਆ ਹੋਇਆ ਸੀ, ਸ਼ਹਿਰ ਆ jhunjhunu ਜ਼ਿਲ੍ਹਾ। ਆ ਰਾਤ ਆਪਾਂ ਲਾਏ ਸੀਗੇ ਡੇਰੇ ਆਪਣੇ। ਆ ਆਪਣੀ ਖੜੀ ਆ ਫਿੱਟ ਫਿੱਟੀਆ, ਆ ਲਾਇਆ ਤੰਬੂ। ਉਹ ਬੈਠਾ ਭਾਈ ਮਸਤ ਹੋਇਆ ਆਪਣਾ ਸਾਥੀ ਵਿੱਚ। ਤੇ ਹੁਣ ਆਪਾਂ ਇੱਥੋਂ ਬੁਰਸ ਬਰਸ ਕਰਾਂਗੇ, ਇਸ਼ਨਾਨ ਸਨੂਨ ਕਰਦੇ ਆ, ਕੋਈ ਜੁਗਾੜ ਪਾਣੀ ਕਰਕੇ ਕਿਤੇ ਜਾ ਕੇ ਫੇਰ ਗਾਹਾਂ ਤੁਹਾਡੇ ਨਾਲ ਜੁੜਦੇ ਆ ਕਿ ਨਹੀਂ, ਫੇਰ ਗੱਲਬਾਤ ਕਰਦੇ ਆ। ਹੁਣ ਤਾਂ ਇਸ ਟਾਈਮ ਹਾਂ ਮੁੰਡਾ ਕਹਿੰਦਾ ਪੇਜ ਨੂੰ ਸਬਸਕ੍ਰਾਈਬ ਕਰ ਲਿਓ।
ਫੋਲੋ ਕਰ ਲਓ ਪੇਜ ਨੂੰ।
ਐ ਕਾਹਨੂੰ ਅਗਲਾ ਕਰਦਾ, ਐ ਕਾਹਨੂੰ ਕਰਦਾ, ਜ਼ੋਰ ਲੱਗਦਾ ਮੁੰਡਿਆ ਜ਼ੋਰ।
ਅਗਲੇ ਨੇ ਕਹਿਣਾ ਵੀ ਸਾਡੇ ਸਬਸਕ੍ਰਾਈਬ ਨੇ ਕਿਤੇ ਸਟਾਰ ਬਣਾ ਦੇਣੇ। ਐ ਨਹੀਂ ਕਰਦਾ ਹੈਗਾ, ਲੈਣਾ ਪੈਣਾ ਲੈਣਾ। ਉਹ ਦੇਖੋ ਜੁੱਲੀਆਂ ਬਿਸਤਰੇ ਅੰਦਰ ਖਿਲੇ ਪਏ ਆ, ਇਹਨਾਂ ਨੂੰ ਪੈਕ ਕਰਾਂਗੇ, ਘੰਟਾ ਲੱਗੂ ਪੈਕ ਬੂਕ ਕਰਕੇ ਫੇਰ ਤੁਹਾਡੇ ਨਾਲ। ਹੁਣ ਆਪਾਂ ਆਹ ਕਹਿੰਦੇ ਸੀ ਭੂਤੀਆ ਬੋਹੜ ਆ, ਬਰਗਦ ਦਾ ਪੇੜ, ਹੁਣ ਇੱਕ ਇੱਥੇ ਭੂਤੀਆ ਬਾਵੜੀ ਕਹਿੰਦੇ ਆ, ਭੂਤਾਂ ਵਾਲੀ ਬਾਵੜੀ। ਆਪਾਂ ਉੱਥੇ ਹੀ ਜਾਣਾ ਸਵੇਰੇ ਉੱਠ ਕੇ, ਭੂਤਾਂ ਵਾਲੀ ਬਾਵੜੀ ਤੇ ਜੁੜਦੇ ਆ ਤੁਹਾਡੇ ਨਾਲ। ਚਲੋ ਜੀ।
ਲੈ ਦੋਸਤੋ, ਆਪਾਂ ਤਿਆਰ ਹੋ ਰਹੇ ਹਾਂ, ਆਪਾਂ ਟੈਂਟ ਟੁੰਟ ਰੱਖ ਲਿਆ, ਸਾਰਾ ਕੁਝ ਪੈਕ ਕਰਕੇ ਪਾ ਲਿਆ ਤੇ ਫਿਟ ਫੁਟੀਆ ਤਿਆਰ ਕਰ ਰਿਹਾ ਉਸਤਾਦ ਆਪਣਾ ਗੁਰਪ੍ਰੀਤ ਸਿੰਘ। ਤੇ ਹੁਣ ਆਪਾਂ ਇੱਧਰ ਨੂੰ ਕੂਚ ਕਰ ਦੇਣੀ ਆ, ਉਹ ਰਾਹ ਗੇਟ ਜਿਹਾ ਦਿਖ ਰਿਹਾ ਜਿਹੜਾ ਤੁਹਾਨੂੰ। ਬਾਕੀ ਫਿਰ ਤੁਹਾਨੂੰ ਚਾਹ ਚੂ ਪੀ ਕੇ ਹੁਣ ਨਾਲ ਗੱਲ ਕਰਦੇ ਆਂ, ਕਿਲੇ ਕੁਲੇ ਦਿਖਾਉਣੇ ਆਂਗੇ।
ਚਾਹ ਚੂ ਪੀ ਕੇ ਗੱਲ ਕਰਦੇ ਆ ਉੱਥੇ।
ਬਾਕੀ ਅਸੀਂ ਵੀ ਬਸ ਹੁਣ ਨਹਾ ਨੂੰ ਕੇ ਫਰੈਸ਼ ਹੋ ਕੇ ਚੱਲਦੇ ਆਪਾਂ ਹੁਣ, ਫਿਰ ਆਪਾਂ ਦਿਖਾਉਣੇ ਆ ਕਿਲੇ ਕੁਲੇ।
ਭੂਤਾਂ ਵਾਲੀ ਬਾਵੜੀ ਦਿਖਾਉਣੇ ਆ ਤੁਹਾਨੂੰ ਹੁਣ। ਹਾਂ
ਤਿਆਰੀ ਦੇ ਲਓ, ਫੁੱਲ ਰੈਡੀ ਗੱਲ ਆ। ਰਾਤ ਨੂੰ ਮਾੜਾ ਮੋਟਾ ਤਾਂ ਲਿਪੀ ਮਿੱਟੀ ਮੁੱਟੀ ਜੀ ਹੋ ਗਈ ਸੀਗੀ, ਪਰ ਹੁਣ ਲੇਪਾ ਪੂੰਜੀ ਪੂਰੀ ਕਰਤੀ ਇਹਦੀ।
ਹਾਂ।
ਠੀਕ ਆ, ਫਿਰ ਮਿਲਦੇ ਆ ਦੋਸਤੋ ਅਗਲੀ ਵੀਡੀਓ 'ਚ।